ਸਤਿ ਸ਼੍ਰੀ ਅਕਾਲ ਜੀ, ਮੈਂ amber kaur farmer ਤੇ ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰਕੇ ਪਹਿਲਾਂ ਪਿਛਲੀ ਵੀਡੀਓ ਮਨ ਕੀ ਹੁੰਦਾ ਆ ਉਹਨੂੰ ਜ਼ਰੂਰ ਦੇਖੋ, ਕਿਉਂਕਿ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮਨ ਕੰਮ ਕਿਵੇਂ ਕਰਦਾ ਆ। ਸੋ ਚੈਨਲ ਵਿਜ਼ਿਟ ਕਰਕੇ ਨਾਲੇ ਤਾਂ ਸਬਸਕ੍ਰਾਈਬ ਕਰ ਲਓ, ਨਾਲੇ ਉਹ ਵੀਡੀਓ ਜ਼ਰੂਰ ਸੁਣੋ ਤਾਂ ਕਿ ਤੁਹਾਡੀ ਪਿਛਲੀ ਲੜੀ ਜੁੜ ਸਕੇ। ਸੋ ਆਪਾਂ ਗੱਲ ਕਰਨ ਜਾ ਰਹੇ ਹਾਂ ਮਨ ਕੰਮ ਕਿਵੇਂ ਕਰਦਾ ਆ। ਸੋ ਮਨ ਦਾ ਆਪਣਾ ਸੰਗੀਤ ਆ, ਮਨ ਦੀਆਂ ਆਪਣੀਆਂ ਧੁਨੀਆਂ ਨੇ, ਜਾਂ ਕਹਿ ਲਓ ਸਾਰਾ ਕੰਮ ਹੀ ਧੁਨੀਆਂ ਤੇ ਆ, ਵਾਈਬ੍ਰੇਸ਼ਨਸ, ਹਨਾ। ਜਦੋਂ ਬ੍ਰਹਿਮੰਡ ਨਾਲ ਮਨ ਜੁੜਦਾ ਆ, ਮਨ ਆਪਣੇ ਆਪ ਕੱਲਾ ਨਹੀਂ ਕੰਮ ਕਰ ਰਿਹਾ, ਪੂਰੇ ਬ੍ਰਹਿਮੰਡ ਦੇ ਨਾਲ ਜੁੜਿਆ ਹੋਇਆ ਆ। ਸੋ ਮਨ 'ਚ ਜਦੋਂ ਵੀ ਅਸੀਂ ਕੋਈ ਫੁਰਨਾ ਫੁਰਦਾ ਆ, ਖਿਆਲ ਘੜਦੇ ਆ, ਤੇ ਉਹ ਵਾਈਬ੍ਰੇਸ਼ਨ, ਉਹ ਫੀਲਿੰਗ, ਅਸਲ 'ਚ ਫੀਲਿੰਗ ਜਾਂਦੀ ਆ, ਸਾਡੀ ਭਾਵਨਾ ਕੀ ਆ, ਨੀਅਤ ਕੀ ਆ, ਜਿਹਨੂੰ ਕਹਿੰਦੇ ਨਾ ਨੇਕ ਨੀਅਤ ਦੀਆਂ ਹੀ ਪੁੱਗਦੀਆਂ ਆ। ਉਹ ਇਸੇ ਲਈ ਪੁੱਗਦੀਆਂ ਕਿਉਂਕਿ ਜੋ ਅਸਲ 'ਚ ਅਸੀਂ ਅੰਦਰੋਂ ਮਹਿਸੂਸ ਕਰਦੇ ਆ, ਸਾਡਾ ਤੰਤਰ ਅੰਦਰਲਾ ਮਹਿਸੂਸ ਕਰਦਾ ਆ ਤੇ ਬ੍ਰਹਿਮੰਡ ਉਹਨੂੰ ਕੈਚ ਕਰਦਾ ਆ। ਸੋ ਉਵੇਂ ਹੀ ਫਿਰ ਉਹ ਗੱਲਾਂ ਸਾਡੀ ਜ਼ਿੰਦਗੀ 'ਚ ਵਾਪਰਦੀਆਂ ਆ। ਜਿਵੇਂ ਮੈਂ ਲਿਖਿਆ ਸੀ ਕਿ ਸੋਚਾਂ ਸੱਚ ਹੋ ਤੁਰਦੀਆਂ ਨੇ, ਉਹ ਤਾਂ ਹੀ ਸੱਚ ਹੁੰਦੀਆਂ ਨੇ ਕਿਉਂਕਿ ਅਸੀਂ ਜੋ ਵੀ ਡੂੰਘੇ ਤੌਰ ਤੇ ਮਹਿਸੂਸ ਕਰਦੇ ਹਾਂ, ਅੰਦਰ ਉਤਰਦੇ ਹਾਂ, ਆਪਣੇ ਮਨ ਦੇ ਬੈਠੇ ਫੁਰਨੇ ਫੁਰਦੇ ਰਹਿੰਦੇ ਹਾਂ, ਜਾਂ ਅਸੀਂ ਕੋਈ ਖਿਆਲੀ ਪੁਲਾਓ ਪਕਾਉਂਦੇ ਹਾਂ, ਹਨਾ, ਜਾਂ ਅਸੀਂ ਦੁੱਖ 'ਚ ਰਹਿੰਦੇ ਹਾਂ, ਜਾਂ ਅਸੀਂ ਬਹੁਤ ਹੱਸਦੇ ਖੇਡਦੇ ਰਹਿੰਦੇ, ਉਹੀ ਉਹੀ ਜ਼ਿੰਦਗੀ 'ਚ ਸਾਡੇ ਲੜੀ ਚੱਲਦੀ ਜਾਂਦੀ ਆ। ਐਦਾਂ ਕਿਉਂ? ਕਿਉਂਕਿ ਮਨ ਐਵੇਂ ਹੀ ਕੰਮ ਕਰਦਾ ਆ। ਮਨ ਦੇ ਜਿਹੜੇ ਰਾਗ ਆ ਉਹ ਬ੍ਰਹਿਮੰਡ ਸੁਣਦਾ ਆ। ਹਵਾ ਜਿੱਦਾਂ ਸੁਨੇਹੇ ਲੈ ਕੇ ਜਾਂਦੀ ਆ ਸਾਡੇ, ਕਹਿ ਲਓ। ਚਲੋ ਇਹ ਤਾਂ ਹੋ ਗਈ ਫੈਸੀਨੇਸ਼ਨ, ਪਰ ਅਸਲ ਦੇ ਵਿੱਚ ਸਾਇੰਸ ਇਹੀ ਆ ਕਿ ਮਨ ਜਿਹੜਾ ਆ ਉਹ ਬ੍ਰਹਿਮੰਡ ਨਾਲ ਜੁੜਿਆ ਹੋਇਆ ਆ। ਤੇ ਉਹਦੇ ਲਈ ਬਹੁਤ ਖੂਬਸੂਰਤ ਗੱਲ ਇੱਕ ਜਿਹੜੀ ਬਣੀ, ਪੰਜਾਬ 'ਚ ਆਪਾਂ ਜੰਮੇ, ਪੰਜਾਬ ਹਸੀਨ ਖਿੱਤਾ, ਹਨਾ, ਤੇ ਇੱਥੇ ਧਰਤੀ ਤੇ ਸਭ ਤੋਂ ਜਿਹੜੀਆਂ ਹਸੀਨ ਰੂਹਾਂ, ਪਾਕ ਰੂਹਾਂ ਆਈਆਂ ਤੇ ਉਹਨਾਂ ਲਈ ਉਹਨਾਂ ਨੇ ਸਾਡੇ ਲਈ ਇੱਕ ਜੀਵਨ ਜਾਂਚ ਘੜੀ ਤੇ ਸਾਡੇ ਮਨ ਲਈ ਉਹਨਾਂ ਨੇ ਅਰਦਾਸ ਘੜੀ। ਤੇ ਅਰਦਾਸ ਬਹੁਤ ਹੀ ਖੂਬਸੂਰਤ ਲਫ਼ਜ਼ ਹੋਣ ਦੇ ਨਾਲ ਨਾਲ ਬਹੁਤ ਹੀ ਖੂਬਸੂਰਤ ਕਿਰਤ ਆ ਬਾਬਿਆਂ ਦੀ, ਜਿਨ੍ਹਾਂ ਨੇ ਸਾਡੇ ਲਈ ਅਰਦਾਸ ਘੜਤੀ ਕਿ ਤੁਸੀਂ ਆਥਣ ਵੇਲੇ ਸਾਝਰੇ ਉੱਠ ਕੇ ਦੋਏ ਹੱਥ ਜੋੜ ਕੇ ਕੁਦਰਤ 'ਚ ਖੜ ਜਾਓ, ਜੋ ਵੀ ਮੰਗੂਗੇ ਉਹ ਮਿਲਦਾ ਆ। ਉਹ ਤੁਸੀਂ ਬੋਲੋ ਵੀ ਨਾ, ਕੁਝ ਵਰਡ ਵੀ ਨਾ ਹੋਣ ਤੁਹਾਡੇ ਕੋਲ, ਸ਼ਬਦ ਵੀ ਨਾ ਹੋਣ, ਤੁਹਾਡੀ ਭਾਵਨਾ ਹੀ ਉਹ ਸੁਣ ਲੈਂਦਾ ਆ ਤੇ ਉਹ ਪੂਰੀ ਹੁੰਦੀ ਆ। ਪਰ ਉਹਦੇ ਪਿੱਛੇ ਤੁਹਾਡੀ ਨੀਅਤ ਜਿਹੜੀ ਆ ਉਹ ਨੇਕ ਹੋਣੀ ਚਾਹੀਦੀ ਆ। ਜਿਵੇਂ ਆਪਾਂ ਕਹਿ ਦਈਦਾ ਨਾ, ਅਰਦਾਸ ਕੀਤੀ ਸੀ ਪੂਰੀ ਤਾਂ ਹੋਈ ਨਹੀਂ। ਹੁਣ ਅਰਦਾਸ ਕਰਕੇ ਅਸੀਂ ਭਰੋਸਾ ਪਤਾ ਨਹੀਂ ਕੀਤਾ ਕਿ ਨਹੀਂ ਕੀਤਾ, ਇਹ ਸਾਨੂੰ ਪਤਾ ਨਹੀਂ ਹੁੰਦਾ। ਅਸੀਂ ਸ਼ੱਕ ਕਰਨ ਲੱਗ ਪਏ, ਇੰਨਾ ਸਮਾਂ ਹੋ ਗਿਆ ਅਰਦਾਸ ਕੀਤੀ ਸੀ, ਇਹ ਪੂਰੀ ਨਹੀਂ ਹੋਈ। ਕਿਉਂ? ਕਿਉਂਕਿ ਅਸੀਂ ਸ਼ੱਕ ਕਰਨ ਲੱਗ ਪਏ। ਉਹਨੇ ਕਿਹਾ ਸੀ ਭਰੋਸਾ ਕਰਨਾ ਆ, ਜਿਹਨੂੰ ਆਪਾਂ ਸਾਇੰਸ 'ਚ ਕਹਿ ਦਈਦਾ ਪੋਜ਼ਿਟਿਵ ਰਹਿਣਾ ਆ। ਸੋ ਨੈਗੇਟਿਵ ਨਹੀਂ ਹੋਣਾ। ਭਰੋਸੇ ਤੋਂ ਬਾਅਦ 'ਚ ਜਦੋਂ ਅਰਦਾਸ ਪੂਰੀ ਹੁੰਦੀ ਆ, ਸ਼ੁਕਰਾਨਾ ਕਰਨਾ ਆ, ਤੇ ਸ਼ੁਕਰਾਨੇ ਤੇ ਅਰਦਾਸ ਦੇ ਵਿਚਲਾ ਜਿਹੜਾ ਸਮਾਂ ਹੁੰਦਾ ਆ, ਉਹਦੇ ਦੌਰਾਨ ਪੂਰਾ ਪੂਰਾ ਭਰੋਸਾ ਰੱਖਣਾ, ਮਤਲਬ ਪੂਰੇ ਪੋਜ਼ਿਟਿਵ ਰਹਿਣਾ ਆ। ਤੁਹਾਡਾ ਐਟੀਟਿਊਡ, ਤੁਹਾਡੇ ਕੰਮ, ਤੁਹਾਡੀਆਂ ਸੋਚਾਂ ਸਭ ਕੁਝ ਪੋਜ਼ਿਟਿਵ ਹੋਣਾ ਚਾਹੀਦਾ। ਤੁਸੀਂ ਫੀਲ ਕਰਨਾ ਆ ਕਿ ਹਾਂ, ਮੈਂ ਜਿਹੜੀ ਅਰਦਾਸ ਕੀਤੀ ਉਹ ਇਹ ਮੈਨੂੰ ਫਲ ਮਿਲ ਰਿਹਾ ਆ, ਮੈਂ ਪੂਰੀ ਹੋ ਗਈ ਆ, ਹਨਾ। ਸੋ ਇਹ ਮੈਂ ਮਨ ਦੇ ਨਾਲ ਤਾਂ ਜੋੜੀ ਆ ਗੱਲ, ਕਿਉਂਕਿ ਤੁਸੀਂ ਪੁੱਛਦੇ ਹੁੰਨੇ ਕਿ ਅਫਰਮ ਕਿੱਦਾਂ ਕਰਨਾ, affirmations ਕੀ ਹੁੰਦੀਆਂ ਨੇ। affirmations ਤੁਹਾਡੇ ਸੰਕਲਪ ਹੀ ਨੇ। ਤੁਸੀਂ ਕੁਦਰਤ 'ਚ ਕਿਤੇ ਵੀ ਚੌਂਕੜਾ ਮਾਰ ਕੇ ਬਹਿ ਜਾਓ ਤੇ ਆਪਣੀਆਂ ਗੱਲਾਂ ਜੋ ਵੀ ਚਾਰ ਪੰਜ ਤੁਹਾਡੀਆਂ ਇੱਛਾਵਾਂ ਆ ਉਹ ਲਿਖੋ, ਤੇ ਉਹ ਲਿਖ ਕੇ ਕੁਦਰਤ 'ਚ ਵਾਈਬ੍ਰੇਸ਼ਨਸ ਛੱਡ ਦਿਓ। ਆਪਣੀ ਤੁਹਾਡੀ ਨੀਅਤ ਕੀ ਆ ਉਹਨਾਂ ਦੇ ਪਿੱਛੇ, ਉਹ ਤਦ ਪੂਰੀਆਂ ਹੋਣਗੀਆਂ ਜੇ ਤੁਹਾਡੀਆਂ ਇੱਛਾਵਾਂ ਕਿਸੇ ਦਾ ਨੁਕਸਾਨ ਨਹੀਂ ਕਰਦੀਆਂ, ਜੇ ਤੁਹਾਡੀਆਂ ਇੱਛਾਵਾਂ ਸਰਬੱਤ ਦਾ ਭਲਾ ਮੰਗਦੀਆਂ ਨੇ, ਜੇ ਤੁਹਾਡੀਆਂ ਇੱਛਾਵਾਂ ਪੂਰਨ ਤੌਰ ਤੇ ਨੇਕ ਨੇ। ਸੋ ਉਹ ਪੂਰੀਆਂ ਵੀ ਹੋਣਗੀਆਂ ਤੇ ਤੁਸੀਂ ਭਰੋਸਾ ਵੀ ਰੱਖੋਗੇ ਕਿ ਉਹ ਪੂਰੀਆਂ ਹੋਣ, ਤੇ ਤੁਸੀਂ ਕਰਮ ਵੀ ਕਰੋਗੇ। ਇਹ ਨਹੀਂ ਕਿ ਅਰਦਾਸ ਕਰਤੀ ਤੇ ਤੁਸੀਂ ਚੌਂਕੜਾ ਮਾਰ ਕੇ ਬੈਠੇ ਹੀ ਆ, ਉੱਠੇ ਨਹੀਂ, ਕਦਮ ਨਹੀਂ ਪੁੱਟਿਆ। ਹੁਣ ਤੁਸੀਂ ਅਰਦਾਸ ਕੀਤੀ, ਉਹਦੇ ਲਈ ਰਾਹ ਖੁੱਲਣੇ ਨੇ, ਕਰਮ ਲਈ ਰਾਹ ਖੁੱਲਣੇ ਨੇ, ਤੇ ਕਰਮ ਤੁਸੀਂ ਆਪ ਕਰਨਾ, ਜਿਹਨੂੰ ਕਹਿੰਦੇ ਓਪਰਚੁਨਿਟੀ ਸਾਂਭਣਾ, ਮੌਕਾ ਸਾਂਭਣਾ। ਤੁਹਾਨੂੰ ਰਾਹ ਤਾਂ ਮਿਲਿਆ ਪਰ ਤੁਸੀਂ ਮੌਕਾ ਨਹੀਂ ਸਾਂਭਿਆ, ਉੱਥੇ ਵੀ ਤੁਸੀਂ ਖੁੰਝ ਗਏ। ਸੋ ਜਦੋਂ ਤੁਹਾਨੂੰ ਮੌਕਾ ਮਿਲਿਆ, ਰਾਹ ਮਿਲੇ, ਉਹ ਸਾਂਭੇ, ਤੇ ਸਮਝੋ ਜਦੋਂ ਜਿੱਤ ਪ੍ਰਾਪਤ ਹੋਈ ਤੇ ਤੁਹਾਡੀ ਅਰਦਾਸ ਪੂਰੀ ਹੋਈ, ਤੇ ਤੁਸੀਂ ਫਿਰ ਸ਼ੁਕਰਾਨਾ ਕਰਨਾ ਆ। ਸੋ ਐਵੇਂ ਹੀ ਮਨ ਬ੍ਰਹਿਮੰਡ ਨਾਲ ਜੁੜ ਕੇ ਕੰਮ ਕਰਦਾ ਆ। ਇਹ ਬਹੁਤ ਈਜ਼ੀ ਆ, ਬਹੁਤ ਸਿੰਪਲ ਆ, ਸਾਦਗੀ ਭਰਪੂਰ ਆ ਕਿ ਤੁਸੀਂ ਸੰਕਲਪ ਘੜਦੇ ਆ, ਫਿਰ ਕਰਮ ਕਰਦੇ ਆ ਤੇ ਉਹ ਪੂਰਾ ਹੁੰਦਾ ਆ। ਤੇ ਮਨ ਧੁਨੀਆਂ ਦੇ ਨਾਲ, ਵਾਈਬ੍ਰੇਸ਼ਨਸ ਦੇ ਥਰੂ ਬ੍ਰਹਿਮੰਡ ਨਾਲ, ਯੂਨੀਵਰਸ ਨਾਲ ਜੁੜਿਆ ਹੋਇਆ ਆ। ਸੋ ਐਵੇਂ ਦੀਆਂ ਹੋਰ ਗੱਲਾਂ ਬਾਤਾਂ ਲਈ ਤੁਸੀਂ ਚੈਨਲ ਵਿਜ਼ਿਟ ਕਰੋ amber kaur farmer, ਤੇ ਸਬਸਕ੍ਰਾਈਬ ਕਰੋ, ਤੇ ਹੋਰ ਜਿੰਨੇ ਵੀ ਵਿਸ਼ਿਆਂ ਤੇ ਵੀਡੀਓਜ਼ ਪਈਆਂ ਨੇ ਉਹਨਾਂ ਨੂੰ ਜ਼ਰੂਰ ਸੁਣੋ, ਤਾਂ ਕਿ ਤੁਸੀਂ ਪੂਰਨ ਤੌਰ ਤੇ ਜਾਣ ਸਕੋ ਕਿ ਮਨ ਤੇ ਜ਼ਿੰਦਗੀ ਕੰਮ ਕਿਵੇਂ ਕਰਦੇ ਨੇ। ਧੰਨਵਾਦ।